ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੀ ਜੋਬਨ, ਪਿੰਡ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਫੋਨ ਨੰਬਰ ਹੈਗਾ 90418 74966।
ਠੀਕ ਹੈ ਜੀ। ਹਾਂਜੀ ਵੀ ਬੈਠ ਦੀ ਜਾਣਕਾਰੀ ਦਿਓ ਕਿ ਦੋਸਤ
ਇਹਦੇ ਵਿੱਚ ਸੂਈ ਨਾਲ ਪੰਜਵਾਂ ਛੇਵਾਂ ਦਿਨ ਆ ਵੀਰ ਜੀ ਅੱਜ।
ਪੰਜ ਮਸੇ ਦਿਨ।
ਹਾਂਜੀ।
ਤੇ ਸੂਆ ਅੱਛਾ, ਤੇ ਸੂਆ ਕਿਵੇਂ ਜੀ?
11 12 ਕਿਲੋ ਵੀਰ ਜੀ ਬਾਵਲਾ ਆਊਗਾ। ਸੂਆ ਦੂਸਰਾ ਵੀਰੇ।
ਠੀਕ ਹੈ, ਰੇਟ ਭਰਾ ਦਾ?
ਮੁੱਲ ਦਾ ਵੀਰ ਜੀ 25,000 ਰੁਪਈਆ ਹੈ।
ਠੀਕ ਹੈ ਜੀ।
ਹਾਂਜੀ।
ਲਓ ਜੀ, ਚੈੱਕ ਕਰ ਸਕਦਾ ਥਾਂ ਤੁਹਾਨੂੰ। ਓਕੇ ਜੀ।
ਹਾਂਜੀ, ਸਾਰੀ ਓਕੇ ਵੀਰੇ।
ਠੀਕ ਹੈ ਜੀ।
ਚਵਾ ਕੇ ਦਾਂਗੇ ਵੀਰੇ ਇਥੋਂ।
ਠੀਕ ਹੈ ਜੀ, ਠੀਕ। ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਮੰਗਿਆ ਜੀ, ਬਾਕੀ ਦੁੱਧ ਸੇਵਾ ਦਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦਾ, ਜ਼ਿਲ੍ਹਾ ਨੂੰ ਪੈ ਜਾਂਦਾ ਅੰਮ੍ਰਿਤਸਰ ਸਾਹਿਬ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਲਓ ਜੀ, ਬਾਕੀ ਫੇਸਬੁੱਕ ਤੇ ਪੇਜ ਆ। ਲਓ ਜੀ, ਕੱਦ ਕਾਠ ਬੈਠ ਦਾ ਸੁੱਕਣਾ ਵਧੀਆ। ਮਗਰ ਬੱਸਾ ਜੀ?
ਹਾਂਜੀ ਹਾਂਜੀ।
ਮਗਰ ਬੱਸਾ ਜੀ। ਮਿਲਦੇ।